ਹੈ। ਖਡੂਰ ਸਾਹਿਬ ਰਾਹੀਂ ਹੜ੍ਹ ਪੀੜਤਾਂ ਲਈ ਰਾਹਤ ਕਾਰਜ। ਯੁਵਰਾਜ ਭਾਰਤ ਨਿਊਜ਼ ਤੇ ਪੱਤਰਕਾਰ ਜਸਬੀਰ ਸਿੰਘ ਜੀ ਦੁਆਰਾ ਪੇਸ਼ ਕੀਤੀ ਗਈ ਖਾਸ ਖਬਰ ਅਨੁਸਾਰ ਮੱਧ ਪ੍ਰਦੇਸ਼ ਦੇ ਗਵਾਲੀਅਰ ਵਿੱਚ ਸਥਿਤ ਗੁਰਦੁਆਰਾ ਦਾਤਾ ਬੰਦੀ ਛੋੜ ਕਿਲ੍ਹਾ ਦੀ ਸੰਗਤ ਨੇ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਲਈ ਵੱਡੇ ਪੱਧਰ ਤੇ ਨਿਸ਼ਾਨ ਸਿੱਖ ਕਾਰ ਸੇਵਾ ਦਾ ਆਯੋਜਨ ਕੀਤਾ ਹੈ। ਹੜ੍ਹਾਂ ਕਾਰਨ ਹੋਏ ਭਾਰੀ ਨੁਕਸਾਨ, ਜਿਸ ਵਿੱਚ ਲੱਖਾਂ ਏਕੜ ਖੜ੍ਹੀ ਫਸਲ ਦੀ ਤਬਾਹੀ, ਘਰਾਂ ਦਾ ਨੁਕਸਾਨ ਅਤੇ ਵਾਹਨਾਂ ਤੇ ਪਸ਼ੂਆਂ ਦਾ ਰੁੜ੍ਹ ਜਾਣਾ ਸ਼ਾਮਲ ਹੈ, ਨੂੰ ਦੇਖਦੇ ਹੋਏ ਇਹ ਰਾਹਤ ਕਾਰਜ ਕੀਤਾ ਗਿਆ। ਬਾਬਾ ਸੇਵਾ ਸਿੰਘ ਜੀ ਦੀ ਅਗਵਾਈ ਹੇਠ ਗਵਾਲੀਅਰ ਦੀ ਸੰਗਤ ਸ੍ਰੀ ਖਡੂਰ ਸਾਹਿਬ ਰਾਹੀਂ ਹੇਠ ਲਿਖੀ ਰਾਹਤ ਸਮੱਗਰੀ ਵੱਖ-ਵੱਖ ਖੇਤਰਾਂ ਵਿੱਚ ਵੰਡਣ ਲਈ ਭੇਜ ਰਹੀ ਹੈ। 300 ਕੁਇੰਟਲ ਕਣਕ, 500 ਕੁਇੰਟਲ ਪਸ਼ੂਆਂ ਦਾ ਚਾਰਾ, 1 ਰੁਪਈ ਕਰੋੜ ਰੁਪਏ ਤੋਂ ਵੱਧ ਦੀ ਵਿੱਤੀ ਸਹਾਇਤਾ, ਲੋੜਵੰਦਾਂ ਲਈ ਡੀਜ਼ਲ। ਇਹ ਕਾਰਜ ਸੰਗਤ ਦੇ ਸੇਵਾ ਭਾਵਨਾ ਅਤੇ ਦੂਜਿਆਂ ਦੀ ਮਦਦ ਕਰਨ ਦੇ ਜਜ਼ਬੇ ਨੂੰ ਦਰਸਾਉਂਦਾ ਹੈ।
ਸਭ ਤੇਰਾ ਸਭ ਜਾਣਸੋ, ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ।
ਜਾਂਦਾ ਜਾਂਦਾ ਹੋਵੇ।
ਕਿਉਂਕਿ ਉਹ ਉਦਾਂ ਦੇ ਹੈਗੇ 150 ਸਿੰਘ, ਉਹ 200 ਵਾਲੇ ਜਾਣਾ ਨਾ, ਉਹਨਾਂ ਨੇ ਅੱਧਿਆਂ ਨੇ ਉੱਧਰ ਜਾਣਾ ਵਾ।
ਉਹ ਕਹਿੰਦੇ 10 ਮਿੰਟ ਲੱਗਣੇ ਨੇ, ਚਾਹ ਪਾਣੀ ਛਕ ਲਓ, ਆ ਜਾਓ। ਬਾਬਾ ਜੀ ਕਹਿੰਦੇ ਆਹ ਸ਼ਾਰਟ ਸ਼ੂਟ ਆਂਦੇ ਕਰ ਲਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਗੁਰਦੁਆਰਾ ਦਾਤਾ ਬੰਦੀ ਛੋੜ ਕਿਲ੍ਹਾ ਗਵਾਲੀਅਰ, ਜੋ ਸਾਡੇ ਗੁਰਦੁਆਰਾ ਮਹਾਂਪੁਰਸ਼ ਸੰਤ ਬਾਬਾ ਸੇਵਾ ਸਿੰਘ ਜੀ ਉੱਥੇ ਸੇਵਾ ਨਿਭਾ ਰਹੇ ਨੇ, ਤੇ ਉਸ ਜਗ੍ਹਾ ਤੋਂ ਗਵਾਲੀਅਰ ਦੀ ਸਿੱਖ ਸੰਗਤ ਜੀ, ਇਹ ਲੋੜਵੰਦ ਜੋ ਲੋਕ ਨੇ, ਸਾਡੇ ਹੜ੍ਹ ਪ੍ਰਭਾਵਿਤ ਲੋਕ ਹੋਏ ਨੇ, ਉਹਨਾਂ ਦੀ ਸੇਵਾ ਵਾਸਤੇ ਅਸੀਂ ਰਾਹਤ ਸਮੱਗਰੀ ਲੈ ਕੇ ਆਏ ਹਾਂ ਜੀ, ਜਿਹਦੇ ਵਿੱਚ ਕਣਕ ਤਿੰਨ ਟਰੱਕ ਨੇ ਤੇ ਬਾਕੀ 1 ਕਰੋੜ ਤੋਂ ਉੱਪਰ ਮਾਇਆ ਜਿਹੜੀ ਹੈ ਉਹ ਆਪਾਂ ਜਿਹੜੇ ਸਾਡੇ ਹੜ੍ਹ ਪ੍ਰਭਾਵਿਤ ਲੋਕ ਨੇ ਉਹਨਾਂ ਨੂੰ ਦੇਣ ਵਾਸਤੇ, ਵੰਡਣ ਵਾਸਤੇ ਜੀ ਆਏ ਹਾਂ। ਸੋ ਸਤਿਗੁਰੂ ਜੀ ਕਿਰਪਾ ਕਰਨ ਸਾਰਿਆਂ ਦੇ ਉੱਤੇ, ਇਸੇ ਤਰ੍ਹਾਂ ਹੀ ਲੰਗਰ ਜਿਹੜੀ ਹੈ, ਲੰਗਰ ਦੀ ਸੇਵਾਵਾਂ ਜਿਹੜੀਆਂ ਇਹ ਚੱਲਦੀਆਂ ਰਹਿਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਾਰੀ ਸੰਗਤ ਗਵਾਲੀਅਰ ਜ਼ਿਲ੍ਹੇ ਦਾਤਾ ਬੰਦੀ ਛੋੜ ਕਿਲ੍ਹਾ ਗਵਾਲੀਅਰ ਤੋਂ ਡਬਰਾ, ਚਨੌਰ, ਪੀਤਰਵਾਲ ਸਾਰੇ ਖੇਤਰ ਚੋਂ ਮਾਇਆ ਕਰੀਬ ਰਾਸ਼ਨ, ਕਣਕ ਸਾਰਾ ਕੁਝ ਲੈ ਕੇ ਪਹੁੰਚੇ ਹਾਂ। ਮਹਾਰਾਜ ਗੁਰੂ ਦਾਤਾ ਬੰਦੀ ਛੋੜ ਬਾਬਾ ਸੇਵਾ ਸਿੰਘ ਦੇ ਛਤਰ ਛਾਇਆ ਹੇਠ ਔਰ ਮਹਾਂਪੁਰਸ਼ ਬਾਬਾ ਗੁਰਪ੍ਰੀਤ ਸਿੰਘ ਵੀ ਸਾਡੇ ਨਾਲ ਆਏ ਆ। ਅਸੀਂ ਸਾਰੀ ਸੰਗਤ ਆਣ ਕੇ ਜੋ ਵੀ ਰਾਹਤ ਬਾੜ੍ਹ ਪੀੜਤਾਂ ਵਾਸਤੇ ਲਿਆ ਕੇ ਵੱਖ-ਵੱਖ ਪਿੰਡਾਂ ਵਿੱਚ ਸਾਰੇ ਜਗ੍ਹਾ ਦਿੱਤਾ ਜੀ। ਵਾਹਿਗੁਰੂ ਜੀ ਕਾ। ਹਾਂਜੀ, ਇੱਕ ਗਵਾਲੀਅਰ ਤੋਂ ਜਥਾ ਹੋਰ ਆ ਰਿਹਾ ਆ, ਉਹ ਵੀ ਪੰਜਾਂ ਸੱਤਾਂ ਦਿਨਾਂ। ਨਹੀਂ, ਉਹ 2-4 ਦਿਨ ਬਾਅਦ ਆਏਗਾ ਜੀ। ਬਾਕੀ ਇਹ ਅਸੀਂ ਚਾਰ ਪੰਜ ਜ਼ਿਲ੍ਹੇ, ਤਹਿਸੀਲਾਂ ਜਿਨ੍ਹਾਂ ਚੋਂ ਆਏ ਆ ਸਾਰੀ ਸੰਗਤ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਪਾਵਨ ਧਰਤੀ ਖਡੂਰ ਸਾਹਿਬ, ਜਿਸ ਨੂੰ ਅੱਠ ਗੁਰੂ ਸਾਹਿਬ ਦੇ ਚਰਨ ਪ੍ਰਾਪਤ ਹੋਈ ਹੈ। ਸੋ ਮੀਰੀ ਪੀਰੀ ਦੇ ਮਾਲਕ ਦਾਤਾ ਬੰਦੀ ਛੋੜ ਗਵਾਲੀਅਰ ਵਿਖੇ ਪਾਤਸ਼ਾਹ ਦਾ ਇਤਿਹਾਸ ਸਥਾਨ ਹੈ। ਸੋ ਉੱਥੋਂ ਦੀ ਸੰਗਤਾਂ ਜੋ ਡਬਰਾ, ਚਨੌਰ, ਭੀਤਰਵਾਲ, ਹੋਰ ਬੇਅੰਤ ਸੰਗਤਾਂ ਨੇ ਜੋ ਦਸਵੰਧ ਦੇ ਰੂਪ ਵਿੱਚ ਜੋ ਹੜ੍ਹ ਪ੍ਰਭਾਵਿਤ ਸੰਗਤਾਂ ਵਾਸਤੇ ਉਹਨਾਂ ਨੇ ਤਿਲ ਫੁੱਲ ਇਕੱਠਾ ਕੀਤਾ, ਉਹ ਸੰਗਤਾਂ ਅੱਜ ਸੰਗਤੀ ਰੂਪ ਵਿੱਚ ਲੈ ਕੇ ਆਏ ਨੇ। ਸੋ ਵੱਖ-ਵੱਖ ਇਲਾਕੇ ਜਿੱਥੇ ਜ਼ਿਆਦਾ ਨੁਕਸਾਨ ਹੋਇਆ, ਉੱਥੇ ਜਾ ਕੇ ਵੰਡਣ ਦੀ ਸੇਵਾ ਕਰਨਗੇ। ਸੋ ਬਹੁਤ ਸੰਗਤਾਂ ਨੇ ਉੱਦਮ ਕਰਕੇ ਪਿਛਲੇ ਕਾਫੀ 15-20 ਦਿਨ ਤੋਂ ਲਗਾਤਾਰ ਇਹਨਾਂ ਨੇ ਘਰ ਘਰ ਜਾ ਕੇ ਸੇਵਾ ਇਕੱਤਰ ਕੀਤੀ ਹੈ। ਉਹਨਾਂ ਤਿਲ ਫੁੱਲ ਦਸਵੰਧ ਦਾ ਇੱਥੇ ਲੈ ਕੇ ਆਏ ਨੇ ਰਾਸ਼ੀ ਦੇ ਰੂਪ ਵਿੱਚ। ਹੁਣ ਜਿੱਥੇ ਲੋੜਵੰਦ ਨੇ, ਜਿਹਨਾਂ ਨੂੰ ਕਣਕ ਦਾ, ਬੀਜ ਦਾ, ਖਾਦ ਦਾ, ਡੀਜ਼ਲ ਦਾ, ਹੋਰ ਜਿਹੜੇ ਲੋੜਵੰਦਾਂ ਨੂੰ ਚਾਰੇ ਦਾ, ਉਹ ਸਾਰੀਆਂ ਗੱਡੀਆਂ ਕੋਈ ਸਮਾਨ ਲੈਣ ਦਾ, ਕੋਈ ਜਾ ਕੇ ਨਗਦੀ ਜਾ ਕੇ ਵੰਡਣਗੇ। ਸੋ ਇਹ ਸੰਗਤਾਂ ਨੇ ਸਾਰਾ ਉਪਰਾਲਾ ਕੀਤਾ ਹੈ। ਸੋ ਦਾਸ ਦੀ ਅਰਦਾਸ ਸਤਿਗੁਰੂ ਚਰਨਾਂ 'ਚ ਕਿ ਜਿਵੇਂ ਪਿਛਲੇ ਦਿਨੀਂ ਬੰਬੇ ਤੋਂ ਸੰਗਤਾਂ ਨੇ ਆ ਕੇ ਸੇਵਾ ਕੀਤੀ ਹੈ, ਗਵਾਲੀਅਰ ਤੋਂ ਸੰਗਤਾਂ ਨੇ ਆ ਕੇ ਸੇਵਾ ਕਰ ਰਹੀਆਂ। ਸੋ ਇਹ ਵੱਖ-ਵੱਖ ਤਰੀਕੇ ਦੇ ਨਾਲ ਆਪਣੀਆਂ ਸੇਵਾਵਾਂ ਵਿੱਚ ਜ਼ੋਰ ਪਾ ਰਹੇ ਨੇ।